ਅੰਮ੍ਰਿਤਸਰ ਦੇ ਟਾਂਗਰਾ ਬ੍ਰਾਂਚ ਵਿਖੇ ਸਥਿਤ ਪੰਜਾਬ ਨੈਸ਼ਨਲ ਬੈਂਕ ਦੀ ਬ੍ਰਾਂਚ ਇੱਕ ਵਾਰ ਫਿਰ ਚਰਚਾ 'ਚ ਹੈ। ਬੀਤੇ ਸ਼ੁੱਕਰਵਾਰ ਨੂੰ ਬੈਂਕ ਕਰਮਚਾਰੀਆਂ ਵੱਲੋਂ ਦੁਪਹਿਰ ਦੋ ਵਜੇ ਤੋਂ ਸਵਾ ਤਿੰਨ ਵਜੇ ਤੱਕ ਦਰਵਾਜ਼ਾ ਮਨਮਰਜ਼ੀ ਦੇ ਨਾਲ ਬੰਦ ਰੱਖਣ ਦਾ ਮਾਮਲਾ ਸਾਹਮਣੇ ਆਇਆ ਸੀ। ਇਸ ਦੌਰਾਨ ਕਈ ਬਜ਼ੁਰਗ ਮਹਿਲਾਵਾਂ ਸਮੇਤ ਗਾਹਕ ਬਾਹਰ ਧੁੱਪ 'ਚ ਖੜੇ ਰਹੇ ਤੇ ਖੱਜਲ ਖੁਆਰ ਹੋਏ। ਉਧਰ ਇਸ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਗਾਹਕ ਗੌਰਵ ਅਵਤਾਰ ਸਿੰਘ ਪਿੰਡ ਖੇਲੇ ਨੇ ਦੱਸਿਆ ਕਿ ਉਹ ਆਪਣੇ ਖਾਤੇ ਨਾਲ ਸੰਬੰਧਿਤ ਕੰਮ ਲਈ ਬੈਂਕ ਪਹੁੰਚੇ ਸਨ, ਪਰ ਦਰਵਾਜ਼ਾ ਬੰਦ ਮਿਲਿਆ। ਜਦੋਂ ਪੁੱਛਿਆ ਗਿਆ ਤਾਂ ਬੈਂਕ ਕਰਮਚਾਰੀ ਨੇ ਕਿਹਾ ਕਿ ਸਾਡੀ ਮਰਜ਼ੀ, ਖਾਣੇ ਦਾ ਟਾਈਮ ਹੈ, ਜੋ ਕਰਨਾ ਹੈ ਕਰ ਲਓ। ਉਹਨਾਂ ਦਾ ਕਹਿਣਾ ਹੈ ਕਿ ਬੈਂਕ ਦੇ ਮੈਨੇਜਰ ਮਨਦੀਪ ਸਿੰਘ ਨਾਲ ਜਦੋਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਵੀ ਗਲਤ ਭਾਸ਼ਾ ਵਰਤੀ ਗਈ ਤੇ ਕੋਈ ਸੰਤੁਸ਼ਟ ਜਵਾਬ ਨਹੀਂ ਦਿੱਤਾ ਗਿਆ। ਗਾਹਕਾਂ ਦਾ ਕਹਿਣਾ ਹੈ ਕਿ ਇਹ ਘਟਨਾ ਪਹਿਲੀ ਵਾਰ ਨਹੀਂ ਹੋਈ। ਅਕਸਰ ਬੈਂਕ ਕਰਮਚਾਰੀ ਆਪਣੀ ਸੁਵਿਧਾ ਅਨੁਸਾਰ ਗੇਟ ਬੰਦ ਕਰ ਲੈਂਦੇ ਨੇ। ਪੀੜਤਾ ਵੱਲੋਂ ਇਸ ਘਟਨਾ ਦੀ ਵੀਡੀਓ ਬਣਾ ਕੇ ਪੀਐਨਬੀ ਦੇ ਉੱਚ ਅਧਿਕਾਰੀਆਂ ਨੂੰ ਮੇਲ ਰਾਹੀਂ ਭੇਜੀ ਗਈ ਤਾਂ ਜੋ ਕਾਰਵਾਈ ਹੋ ਸਕੇ। ਦੂਸਰੇ ਪਾਸੇ ਜਦੋਂ ਇਸ ਬਾਰੇ ਮੈਨੇਜਰ ਮਨਦੀਪ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਨੋ ਕਮੈਂਟ ਕਹਿ ਕੇ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਗਾਹਕਾਂ ਦਾ ਕਹਿਣਾ ਹੈ ਕਿ ਜੇਕਰ ਜ਼ਿੰਮੇਵਾਰਾਂ ਖਿਲਾਫ ਕਾਰਵਾਈ ਨਾ ਹੋਈ ਤਾਂ ਉਹ ਬੈਂਕ ਦੇ ਬਾਹਰ ਰੋਸ ਪ੍ਰਦਰਸ਼ਨ ਕਰਨਗੇ। ਫਿਲਹਾਲ ਇਸ ਮਾਮਲੇ ਨੇ ਖੇਤਰ ਦੇ ਵਿੱਚ ਬੈਂਕ ਪ੍ਰਬੰਧਨ ਪ੍ਰਤੀ ਲੋਕਾਂ ਦੀ ਨਾਰਾਜ਼ਗੀ ਨੂੰ ਹੋਰ ਵਧਾ ਦਿੱਤਾ ਹੈ ਤੇ ਲੋਕਾਂ ਨੇ ਪ੍ਰਸ਼ਾਸਨ ਤੋਂ ਇਸ ਮਾਮਲੇ ਦੇ ਵਿੱਚ ਜਾਂਚ ਦੀ ਮੰਗ ਕੀਤੀ ਹੈ।
ਹਾਂਜੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਕੀ ਕਾਰਨ ਰਿਹਾ ਜੀ ਧਰਨਾ ਪ੍ਰਦਰਸ਼ਨ ਦਾ?
ਜੀ ਬਿਲਕੁਲ, ਦੱਸ ਦੇਣੇ ਚਾਹੁੰਦੇ ਆ ਵੀ ਆ ਮੇਰੇ ਮਗਰਲੇ ਪਾਸੇ ਪੀਐਨਬੀ ਬੈਂਕ ਆ ਟਾਂਗਰਾ ਬਰਾਂਚ, ਇੱਥੇ ਦੇ ਮੈਨੇਜਰ ਨੇ ਮਨਦੀਪ ਸਿੰਘ ਔਰ ਇੱਥੇ ਅ, ਗੌਰਵ ਅਵਤਾਰ ਸਿੰਘ ਪਿੰਡ ਖੇਲੇ ਤੋਂ ਆਇਆ ਵਾ, ਜਿਹਦਾ ਇੱਥੇ ਅਕਾਊਂਟ ਖਾਤਾ ਚੱਲ ਰਿਹਾ ਵਾ। ਹੋਰ ਵੀ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਨੇ, ਸੱਜਣ ਨੇ, ਉਹਨਾਂ ਦੇ ਖਾਤੇ ਚੱਲ ਰਹੇ ਆ। ਔਰ ਪਿਛਲੇ ਸ਼ੁੱਕਰਵਾਰ ਲਗਭਗ ਇੱਕ ਹਫ਼ਤਾ ਪਹਿਲਾਂ ਜਦੋਂ ਉਹ ਇੱਥੇ ਆਏ ਆ ਤੇ ਦੋ ਘੰਟੇ ਇਹਨਾਂ ਦਾ ਦਰਵਾਜ਼ਾ ਜਿਹੜਾ ਉਹ ਬੰਦ ਰਿਹਾ। ਬਾਹਰ ਇੱਥੇ ਬੀਬੀਆਂ ਭੈਣਾਂ ਜਿਹੜੀਆਂ ਨੇ ਉਹ ਖੱਜਲ ਹੋ ਰਹੀਆਂ ਸਨ ਔਰ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਤੇ ਨਾਲ ਹੀ ਇਹਨਾਂ ਦੇ ਜਿਹੜੇ ਮੁੱਖ ਅਧਿਕਾਰੀ ਨੇ ਪੀਐਨਬੀ ਬੈਂਕ ਦੇ ਬ੍ਰਾਂਚ ਦੇ, ਉਹਨਾਂ ਨੂੰ ਮੇਲ ਕੀਤੀ ਆ ਕਿ ਆਹ ਤੁਹਾਡੀ ਬ੍ਰਾਂਚ ਟਾਂਗਰਾ ਦੇ ਵਿੱਚ ਜਿਹੜਾ ਵਾ ਹੋ ਰਿਹਾ ਵਾ। ਉਸ ਚੀਜ਼ ਦੀ ਜਿਹੜੀ ਕਿੜ ਕੱਢਦੇ ਹੋਏ ਮੈਨੇਜਰ ਨੇ ਉਹਨਾਂ ਨੂੰ ਉਦੋਂ ਦਾ ਹੀ ਖੱਜਲ ਖਵਾਰ ਕਰਨਾ ਸ਼ੁਰੂ ਕਰ ਦਿੱਤਾ। ਸੋ ਅੱਜ ਜਦੋਂ ਅਸੀਂ ਗੱਲ ਕਰਨ ਆਏ ਆ ਵੀ ਇਹ ਖੱਜਲ ਖਵਾਰੀ ਦਾ ਸਾਨੂੰ ਕਾਰਨ ਦੱਸੋ, ਤੇ ਬਹੁਤ ਹੀ ਗਲਤ ਲੈਂਗੁਏਜ ਜਿਹੜੀ ਆ ਉਹ ਮੈਨੇਜਰ ਸਾਹਿਬ ਦੀ ਪਾਈ ਗਈ। ਕਹਿੰਦੇ ਕਿ ਜੋ ਤੁਸੀਂ ਕਰਨਾ ਉਹ ਕਰ ਲਓ, ਮੇਰੀ ਤੇ ਡਿਊਟੀ ਇਸੇ ਤਰ੍ਹਾਂ ਹੀ ਆ। ਔਰ ਜੇ ਉਹ ਮੁੱਕਰਦੇ ਆ ਕਿ ਮੈਂ ਦੋ ਘੰਟੇ ਬ੍ਰਾਂਚ ਬੰਦ ਨਹੀਂ ਰੱਖੀ ਦੁਪਹਿਰੇ, ਤੇ ਇਹਨਾਂ ਦੇ ਸੀਸੀਟੀਵੀ ਕੈਮਰੇ ਜਿਹੜੇ ਆ ਉਹ ਚੈੱਕ ਕਰ ਲਏ ਜਾਣ। ਬਾਕੀ ਅਸੀਂ ਪ੍ਰੂਫ ਜਿਹੜੇ ਆ ਉਹ ਦਵਾਂਗੇ।
ਸੋ ਇਹਨਾਂ ਦੀ ਆ ਜਿਹੜੀ ਸ਼ਬਦਾਵਲੀ ਆ ਕਿ ਜੋ ਵੀ ਤੁਸੀਂ ਕਰਨਾ ਕਰ ਲਓ, ਮੇਰਾ ਤੇ ਇਹੀ ਰਵੱਈਆ ਆ। ਔਰ ਇਹਨੂੰ ਵੇਖਦੇ ਹੋਏ ਬਲਾਕ ਜੰਡਿਆਲਾ ਗੁਰੂ ਦੇ ਜਿੰਨੇ ਆਗੂ ਆ, ਪੂਰੀ ਟੀਮ ਇੱਥੇ ਖੜੀ ਆ। ਅਸੀਂ ਸੋਮਵਾਰ ਨੂੰ ਇਸ ਬ੍ਰਾਂਚ ਦੇ ਅਗਾੜੀ ਦਰੀਆਂ ਵਿਛਾ ਕੇ, ਜੇ ਰੋਡ ਆ ਨਾਲ ਹੀ ਚੱਲਦਾ, ਜੇ ਰੋਡ ਵੀ ਸਾਨੂੰ ਰੋਡ ਦੇ ਉੱਤੇ ਬਹਿਣਾ ਪਿਆ ਤੇ ਬਵਾਂਗੇ, ਕਿਉਂਕਿ ਸਰਕਾਰ ਲੱਖਾਂ ਰੁਪਈਏ ਦਿੰਦੀ ਆ ਇਹਨਾਂ ਬੈਂਕ ਅਧਿਕਾਰੀਆਂ ਨੂੰ ਔਰ ਇਹਨਾਂ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ। ਨੌਕਰ ਨੇ ਪਬਲਿਕ ਦੇ, ਲੋਕ ਆਪਣੇ ਖਾਤੇ ਖੁਲਾਉਂਦੇ ਨੇ। ਆ ਕੁਦਰਤੀ ਬੈਠਿਆ ਇੱਕ ਸਾਡੇ ਕੋਲ ਬਜ਼ੁਰਗ ਆ ਗਿਆ, ਇਹਨਾਂ ਦੇ ਨਾਲ ਵੀ ਇੱਥੇ ਤਿੰਨ ਸਾਲ ਤੋਂ ਧੱਕਾ ਜਿਹੜਾ ਉਹ ਚੱਲ ਰਿਹਾ ਵਾ। ਇਹ ਵੀ ਆਪਣਾ ਜਿਹੜਾ ਵਾ ਉਹ ਦੱਸਣਗੇ ਦੁੱਖ। ਇਹਨਾਂ ਦਾ ਖਾਤਾ ਜਿਹੜਾ ਵਾ ਇਸ ਮੈਨੇਜਰ ਨੇ ਚੇਂਜ ਕਰਾ ਕੇ ਇੱਥੇ ਲਿਆਂਦਾ ਵਾ, ਪਰ ਤਿੰਨਾਂ ਸਾਲਾਂ ਤੋਂ ਇਹ ਵੀ ਖੱਜਲ ਖੁਆਰੀ ਦਾ ਸ਼ਿਕਾਰ ਹੋ ਰਹੇ ਆ।
ਕੀ ਗੱਲ ਹੋਈ ਆ ਜੀ?
ਭਾਜੀ, ਪਿਛਲੇ ਸ਼ੁੱਕਰਵਾਰ ਇੱਥੇ ਮੈਂ ਆਇਆ ਦੋ ਵੱਜ ਕੇ ਪੰਜਾਹ ਮਿੰਟ ਤੇ ਬੈਂਕ ਅਗਾੜੀ। ਇੱਥੇ ਬੀਬੀਆਂ ਬੈਠੀਆਂ ਸੀ ਦਸ ਪੰਦਰਾਂ ਬਾਹਰ, ਬਜ਼ੁਰਗ ਬੀਬੀਆਂ ਅੰਮ੍ਰਿਤ ਛਕੇ ਵਾਲੀਆਂ। ਇਹਨਾਂ ਨੇ ਬੈਂਕ ਦਾ ਬੰਦ- ਜਿਹੜਾ ਦਰਵਾਜ਼ਾ ਹੈ ਦੋ ਵਜੇ ਤੋਂ ਲੈ ਕੇ ਤੇ ਸਵਾ ਤਿੰਨ ਵਜੇ ਤੱਕ ਬੰਦ ਰੱਖਿਆ।
ਕੀ ਕਾਰਨ ਰਿਹਾ ਦਰਵਾਜ਼ਾ ਬੰਦ ਕਰਨ
ਇਹ ਕਹਿੰਦੇ ਸਾਡੀ ਮਨਮਰਜ਼ੀ ਆ ਜੀ, ਅਸੀਂ ਖਾਣਾ ਖਾਣਾ ਆ, ਸਾਡਾ ਲੰਚ ਟਾਈਮ ਆ, ਅਸੀਂ ਮਰਜ਼ੀ ਨਾਲ ਬੰਦ ਕਰਨਾ ਹੀ ਕਰਨਾ ਆ। ਇਹ ਮਨਦੀਪ ਸਿੰਘ ਦੀ ਤੇ ਇਹਨਾਂ ਦੀ ਲੈਂਗੁਏਜ ਇਹ ਹੈ ਗਾੜੀ।
ਤੁਹਾਡਾ ਖਾਤਾ ਇੱਥੇ ਆ?
ਅੱਜ ਖਾਤਾ ਜੀ ਮੇਰਾ ਫਰਮ ਦਾ ਖਾਤਾ, ਮੇਰੇ ਕਰੋੜਾਂ ਰੁਪਏ ਲੈਣ ਦੇਣ ਇੱਥੇ। ਮੇਰੇ ਦਸ ਖਾਤੇ ਇੱਥੇ ਮੇਰੀ ਫੈਮਿਲੀ ਦੇ।
ਮੈਨੇਜਰ ਦਾ ਵਤੀਰਾ ਕਿਸ ਤਰ੍ਹਾਂ ਦਾ ਰਿਹਾ?
ਆਹੋ, ਤੁਸੀਂ ਵੇਖ ਹੀ ਲਿਆ ਆ, ਕਿਸਾਨ ਯੂਨੀਅਨ ਨੇ ਵੇਖ ਹੀ ਲਿਆ ਸੀ ਸਭ ਨੇ ਕਿੱਦਾਂ ਕਿੱਦਾਂ ਦਾ ਆ। ਕਹਿੰਦਾ ਜੋ ਕਰਨਾ ਕਰ ਲਓ, ਮੇਰਾ ਰਵੱਈਆ ਇੱਦਾਂ ਰਹਿਣਾ ਇੱਥੇ।
ਮੇਰਾ ਨਾਮ ਅੰਗਰੇਜ਼ ਸਿੰਘ ਹੈ।
ਕੀ ਗੱਲ ਹੋਈ ਆ ਜੀ ਤੁਹਾਡੇ ਨਾਲ?
ਮੇਰੇ ਨਾਲ ਗੱਲ ਹੋਈ, ਕੋਆਪਰੇਟਿਵ ਬੈਂਕ ਦੇ ਵਿੱਚ ਮੇਰਾ ਖਾਤਾ ਸੀ, ਲਿਮਟ ਸੀ ਉੱਥੇ, ਤੇ ਮੈਨੇਜਰ ਨੇ ਕਿਹਾ ਕਿ ਤੂੰ ਉੱਥੋਂ ਬਦਲ ਕੇ ਇੱਥੇ ਲੈ ਆ, ਮੈਂ ਤੇਰੀ ਤਿੰਨ ਲੱਖ ਦੀ ਕਰ ਦੂੰਗਾ, ਤੈਨੂੰ ਸਬਸਿਡੀ ਮਿਲੂ, ਸਾਰੀ ਸਹੂਲਤਾਂ ਮਿਲਣਗੀਆਂ। ਤਿੰਨ ਸਾਲ ਅੱਗੇ ਮੈਨੂੰ ਕੋਈ ਚੀਜ਼ ਨਹੀਂ ਮਿਲੀ ਤੇ ਖੱਜਲ ਖਰਾਬੀ ਹੈ। ਮੈਂ ਜੇ ਮੈਨੇਜਰ ਦਾ ਨੰਬਰ ਦੇ ਦਿਓ ਮੈਨੂੰ, ਇਹ ਨੰਬਰ ਹੈ ਨਹੀਂ ਇਹਦਾ ਮੈਨੇਜਰ ਦਾ। ਇੱਦਾਂ ਹੁਣ ਕਹਿੰਦੇ ਕਿ ਤੈਨੂੰ ਕੋਈ ਸਬਸਿਡੀ ਨਹੀਂ, ਤੈਨੂੰ ਤੀਹ ਹਜ਼ਾਰ ਸਾਲ ਦਾ ਤਾਰਨਾ ਹੀ ਪੈਣਾ ਤਿੰਨ ਲੱਖ ਦਾ। ਇਹ ਮੈਨੇਜਰ ਸਾਹਿਬ ਕਹਿ ਰਹੇ।
ਠੀਕ ਹੈ।
No comments.
Sir, ਕੋਈ ਅਹ, ਤੁਹਾਡੇ ਉੱਪਰ ਜਿਹੜੇ ਇਲਜ਼ਾਮ ਲੱਗ ਰਹੇ ਆ, ਕੀ ਕਹਿਣਾ ਚਾਹੁੰਦੇ ਜੀ?
No comments.
ਉਹਨਾਂ ਵੱਲੋਂ ਕਿਹਾ ਗਿਆ ਕਿ ਮੈਨੇਜਰ ਜਿਹੜੇ ਨੇ ਉਹ ਬਦਤਮੀਜ਼ੀ ਦੇ ਨਾਲ ਗੱਲ ਕਰਦੇ ਨੇ, ਅਹ, ਕਸਟਮਰਾਂ ਨੂੰ ਖਰਾਬ ਕੀਤਾ ਜਾ ਰਿਹਾ।
No comments.